ਕਿ ਜਿਹੜੀ ਉਹ ਕੁੜੀ ਆ, ਉਹ ਵੀ ਭਈਆਂ ਦੀ ਕੁੜੀ ਹੈ, ਠੀਕ ਹੈ ਨਾ? ਇਹਨਾਂ ਦੀ ਆਪਸ ਚ ਹੋਏਗੀ ਵੀ ਸਾਡੀ ਕੁੜੀ ਨੂੰ ਕੋਈ ਕੋਈ ਇਹਨਾਂ ਦਾ ਆਪਸ ਚ ਕੁੜੀ ਮੁੰਡੇ ਦਾ ਚੱਕਰ ਸੀ, ਠੀਕ ਹੈ ਨਾ? ਉਹਨੇ ਖੁਦ ਦੀਨਾਨਾਥ ਨੇ ਕਿਹਾ ਸੀ ਕਿ ਮੈਂ ਤੇਰੇ ਗੋਲੀ ਮਰਵਾਉਂਗਾ। ਹਾਂਜੀ, ਮਰਵਾਤੀ, ਖੁਦ ਲੜਿਆ, ਕਹਿੰਦਾ ਤੂੰ ਤੂੰ ਪੰਗਾ ਲੈ ਰਿਹਾ ਜੇ ਨਾ ਉਹਨਾਂ ਤੇਰੇ ਹੁਣ ਮੈਂ ਗੋਲੀ ਮਰਵਾਉਂਗਾ। ਮਨਕੀਰਤ ਮਨਕੀਰਤ ਮਨਕਰਨ ਨੇ ਖੁਦ ਕਿਹਾ, ਲੈ ਦੀਨਾਨਾਥ ਨਾਲ ਹੋਰ ਪੰਗਾ, ਖੁਦ ਕਿਹਾ ਉਸ ਮੁੰਡੇ ਨੇ। ਅਸੀਂ ਕੀ ਬੋਲੀਏ, ਇਸ ਸਮੇਂ ਤੇ ਸਾਡਾ ਬੱਚਾ ਖੋ ਲਿਆ।
ਕੀ ਨਾਮ ਕੀ ਤੁਹਾਡਾ?
ਲਵਲੀ।
ਕੌਣ ਲੱਗਦਾ ਸੀ ਮਨੀਸ਼?
ਮੇਰਾ ਬੇਟਾ ਲੱਗਦਾ ਸੀ, ਤਾਈ ਸੀ ਮੈਂ ਉਹਦੀ।
ਕੀ ਗੱਲ ਕੀ ਹੋਈ?
ਗੱਲ ਕੀ ਹੈ ਭਾਜੀ, ਗੱਲ ਸਾਨੂੰ ਕੁਛ ਨਹੀਂ ਪਤਾ। ਬੱਚੇ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਆ, ਉੱਥੇ ਕੋਈ ਉਹ ਬੱਚੇ ਦੀ ਸੁਣਵਾਈ ਨਹੀਂ। ਬੱਚਾ ਮੇਰਾ ਇਕੱਲਾ ਹੀ ਹੈ, ਉਹ ਪੰਜ ਛੇ ਮੁੰਡੇ ਆ, ਠੀਕ ਹੈ ਨਾ? ਬੱਚੇ ਦੀ ਕੋਈ ਨਹੀਂ। ਤੁਸੀਂ ਵੀਡੀਓ ਵੀ ਦੇਖੀ ਹੋਏਗੀ, ਮੇਰਾ ਬੱਚਾ ਇਕੱਲਾ ਹੀ ਹੈ। ਉਸ ਮੁੰਡੇ ਤੇ ਗੋਲੀ ਮਾਰਦਾ ਵੀ ਤੁਸੀਂ ਦੇਖਿਆ ਹੈ, ਠੀਕ ਹੈ ਨਾ? ਉਹ ਜਿਹੜਾ ਮਨਕਰਨ ਆ, ਉਹਨੇ ਗੋਲੀ ਮਾਰ ਕੇ ਖੁਦ ਬਿਆਨ ਦਿੱਤਾ ਹੈ ਕਿ ਤੂੰ ਲੈ ਦੀਨਾਨਾਥ ਨਾਲ ਹੋਰ ਪੰਗੇ। ਬਸ ਭਾਈ, ਸਾਨੂੰ ਇਸ ਗੱਲ ਦੇ ਪਤਾ, ਬਾਕੀ ਸਾਡਾ ਬੱਚਾ ਬਿਆਨ ਦੇ ਕੇ ਗਿਆ ਹੈ। ਦੀਨਾਨਾਥ ਸਾਡੇ ਮਹੱਲੇ ਦਾ ਹੀ ਬੰਦਾ ਹੈ।
ਕੀ ਅਹ, ਜਿਹੜੀ ਲੜਕੀ ਦੀ ਗੱਲ ਵਿੱਚ ਆ ਰਹੀ ਹੈ?
ਹਾਂਜੀ ਨਾ, ਇਹ ਆਪਸ 'ਚ ਇਹਨਾਂ ਦੀ ਫਰੈਂਡਸ਼ਿਪ ਸੀ ਬੱਚਿਆਂ ਦੀ।
ਉਹ ਕੁੜੀ ਵੀ ਪ੍ਰਵਾਸੀ ਆ ਤੇ ਇਹ ਦੀਨਾਨਾਥ ਵੀ ਪ੍ਰਵਾਸੀਆਂ ਦਾ ਪ੍ਰਧਾਨ ਆ।
ਠੀਕ ਹੈ ਨਾ?
ਤੇ ਉਹ
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਅਹ,
ਅਸੀਂ ਇਨਸਾਫ ਚਾਹੀਦਾ ਭਾਈ, ਸਾਨੂੰ ਕਿਸੇ ਨਾਲ ਕੁਛ ਲੈਣਾ ਦੇਣਾ ਨਹੀਂ। ਵੀਹ ਦਿਨ ਅਸੀਂ ਕਿ- ਕੋਈ ਐਕਸ਼ਨ ਨਹੀਂ ਲਿੱਤਾ। ਸਾਨੂੰ ਸੀ ਕਿ ਸਾਡਾ ਬੱਚਾ ਠੀਕ ਹੋ ਰਿਹਾ, ਠੀਕ ਹੈ। ਸਾਡੇ ਬੱਚੇ ਦਾ ਪਹਿਲਾਂ ਅਰਮਾਨ ਤੋਂ ਆਪਰੇਸ਼ਨ ਹੋਇਆ ਹੈ। ਤੁਸੀਂ ਅਰਮਾਨ ਹਸਪੀਟਲ ਤੋਂ ਵੀ ਪੁੱਛ ਸਕਦੇ, ਉਹਨਾਂ ਨੇ ਉਹਦੀ ਕ੍ਰਿਟੀਕਲ ਕੰਡੀਸ਼ਨ ਦੱਸ ਕੇ ਡੀਐਮਸੀ ਰੈਫਰ ਕੀਤਾ ਹੈ। ਠੀਕ ਹੈ। ਵੀਹ ਦਿਨ ਸਾਡਾ ਬੱਚਾ ਦਾਖਲ ਰਿਹਾ, ਐਂਡ 'ਚ ਸ਼ਨੀਵਾਰ ਨੂੰ ਉਹਦੀ ਡੈਥ ਹੋ ਚੁੱਕੀ। ਪਤਾ ਨਹੀਂ ਭਾਜੀ ਕਿਉਂ ਨਹੀਂ ਕਰਦੇ। ਉਹਨਾਂ ਕੋਲ ਸਾਰੀ ਵੀਡੀਓ ਆ, ਉਹ ਗੋਲੀ ਮਾਰਦਾ ਮੁੰਡਾ ਵੀ ਸਾਫ਼ ਨਜ਼ਰ ਆ ਰਿਹਾ ਹੈ, ਪਰ ਫਿਰ ਵੀ ਸਾਡੇ ਬੱਚੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਸਿਰਫ ਇਨਸਾਫ ਚਾਹੀਦਾ। ਇਸ ਸਮੇਂ ਸਾਡੇ ਬੱਚੇ ਦੀ ਮਿੱਟੀ ਪਲੀਤ ਹੋ ਰਹੀ ਹੈ, ਠੀਕ ਹੈ। ਵੀਹ ਸਾਲ ਦਾ ਬੱਚਾ ਆ, ਉਹਨੇ ਕੀ ਦੁਨੀਆ 'ਚ ਦੇਖਿਆ? ਉਹ ਤੇ ਦੁਨੀਆ 'ਚ ਆਇਆ ਨਾ ਆਇਆ ਇੱਕ ਬਰਾਬਰ ਹੈ। ਤੇ ਪਰ ਉਹ ਸ਼ਰੇਆਮ ਮੁੰਡੇ ਘੁੰਮ ਰਹੇ ਆ, ਸ਼ਰੇਆਮ ਮਨਕਰਨ ਹੋ ਗਿਆ, ਸਾਰੇ ਉਹ ਸ਼ਰੇਆਮ ਘੁੰਮਦੇ ਪਏ ਆ। ਉਹ ਹਾਲੇ ਵੀ ਕਹਿੰਦੇ ਕਹਿੰਦੇ ਜਿਹੜਾ ਬੋਲਿਆ ਸੀ ਉਹਦੇ ਤੇ ਵੀ ਗੋਲੀ ਚਲਾ ਦਾਂਗੇ, ਠੀਕ ਹੈ। ਸਾਡੇ ਬੱਚੇ ਹੋਰ ਵੀ ਆ, ਮਨਕਰਨ ਧਮਕੀਆਂ ਦੇ ਰਿਹਾ ਹੈ, ਠੀਕ ਹੈ। ਸਾਰੇ ਧਮਕੀਆਂ ਦੇ ਰਿਹਾ। ਅਸੀਂ ਕੀ ਕਰੀਏ? ਸਾਡਾ ਕੋ- ਸਾਨੂੰ ਕੁਝ ਬਸ ਇਨਸਾਫ ਚਾਹੀਦਾ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਦੀ ਸੁਣੀ ਜਾਵੇ, ਸਾਡਾ ਬੱਚਾ ਜਿਹੜਾ ਬਿਆਨ ਲਿਖਾ ਗਿਆ, ਉਹ ਬਿਆਨਾਂ ਦੇ ਰਿਕਾਰਡਿੰਗ ਚੱਲਿਆ ਜਾਵੇ, ਠੀਕ ਹੈ। ਸਾਨੂੰ ਇਹ ਕਿ ਅਸੀਂ ਉਹ ਬਿਆਨਾਂ ਦੀ ਫੋਟੋ ਨਹੀਂ ਖਿੱਚੀ, ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਤੇ ਰੋਕ ਕੀ ਦੱਸੀਏ ਅਸੀਂ ਤੁਹਾਨੂੰ?
ਅਸੀਂ ਉਹਨੂੰ।
ਅੱਛਾ, ਕੀ ਹੋਇਆ ਕੀ ਸੀਗਾ ਜਿਸ ਕਾਰਨ ਤੁਹਾਨੂੰ?
ਸਾਡਾ ਸਭ ਤੋਂ ਛੋਟਾ ਮੁੰਡਾ ਸੀ ਉਹ।
ਕੀ ਨਾਮ ਹੈ ਜੀ ਤੁਹਾਡਾ?
ਪਹਿਲਾਂ ਨਾਮ ਕੀ ਹੈ?
ਮੈਂ ਮੈਂ ਉਹਦੀ ਵੱਡੀ ਮਾਂ ਆ।
ਤੁਹਾਡਾ ਨਾਮ ਕੀ ਹੈ ਜੀ?
ਅੱਛਾ
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਲਵਲੀ ਆ।
ਤੁਹਾਡੇ ਬੇਟੇ ਦਾ ਕੀ ਨਾਮ ਸੀਗਾ?
ਅੱਛਾ, ਅਜਿਹਾ ਕੀ?
ਮਨੀਸ਼।
ਮਨੀਸ਼। ਕੀ ਗੱਲ ਹੋਈ ਉਹਨੂੰ ਪੂਰੀ ਗੱਲ ਦੱਸੋ ਯਾਰ।
ਹਾਂਜੀ।
ਇਹ ਨਾ ਜੀ ਉਹਦੀ ਇਹ ਆਪਣੇ ਜਿਹੜਾ ਦੀਨਾਨਾਥ ਪ੍ਰਧਾਨ ਆ, ਉਹਨਾਂ ਉਹਦੀ ਕੋਈ ਗੱਲਬਾਤ ਚੱਲਣ ਦੀ ਸੀਗੀ, ਠੀਕ ਆ। ਦੀਨਾਨਾਥ ਕੋਈ ਸਾਡੇ ਮਹੱਲਾ ਮਹੱਲੇ ਵਿੱਚ ਹੈਗਾ ਵਾ, ਠੀਕ ਆ। ਤੇ ਉਹਦੇ ਕਹੇ ਤੇ ਇਹਨੇ ਗੋਲੀ ਮਾਰੀ ਉਹਨੂੰ, ਠੀਕ ਆ। ਤੇ ਜਾਂਦੇ ਹੋਏ ਕਹਿ ਕੇ ਵੀ ਗਿਆ, ਕਹਿੰਦਾ ਹੋਰ ਲੈ ਦੀਨਾਨਾਥ ਨਾਲ ਪੰਗੇ, ਠੀਕ
ਕਿੰਨੇ
ਸਾਨੂੰ ਇਨਸਾਫ
ਆ। ਇਸ
ਕਿੰਨੇ ਗੋਲੀ ਕਿੰਨੇ ਮਾਰੀ?
ਚਾਹੀਦਾ ਸਾਡੇ ਬੱਚੇ ਦਾ,
ਮਨਕਰਨ ਨੇ।
ਮਨਕਰਨ
ਇਨਸਾਫ ਚਾਹੀਦਾ।
ਇਹ ਪਹਿਲਾਂ ਵੀ ਇੱਕ
ਕੌਣ ਹੈ?
ਸਾਡਾ ਬੱਚਾ ਇਸ ਸਮੇਂ ਮਸ਼ੀਨਾਂ ਵਿੱਚ ਰੁਲਦਾ ਪਿਆ।
ਗੈਂਗਸਟਰ ਧਾਰ ਦਾ ਬੰਦਾ ਵਾ, ਠੀਕ ਹੈ। ਇਹ ਪਹਿਲਾਂ ਵੀ ਰੇਲਵੇ ਲਾਈਨ ਤੇ ਉੱਥੇ ਕੋਲ ਗੋਲੀ ਚਲਾ ਕੇ ਗਿਆ, ਇਹਨਾਂ ਤੋਂ ਫੜ ਨਹੀਂ ਹੋਇਆ ਇਹ।
ਵੀਹ ਦਿਨ ਉਹ ਹਸਪੀਟਲ
ਠੀਕ ਆ, ਇਹ ਅੱਜ ਉਹਨੇ ਸਾਡਾ ਮੁੰਡਾ ਮਾਰਤਾ ਤਾਂ ਵੀ ਨਹੀਂ ਫੜ। ਸਾਨੂੰ ਕਹਿੰਦੇ ਬਾਹਰ ਜਾਓ, ਜਿੱਥੇ ਮਰਜ਼ੀ ਧਰਨੇ ਲਾਓ, ਕਹਿੰਦੇ ਤੁਹਾਡੇ ਬਿਆਨ ਨਹੀਂ ਲੈਣੇ। ਠੀਕ ਆ, ਬੰਦੇ ਦੇ ਗੋਲੀ ਵੱਜੀ, ਦੋ ਘੰਟੇ ਬਾਅਦ ਜਿਹੜੇ ਉਹਦੇ ਬਿਆਨ ਹੋਏ ਕਹਿੰਦੇ ਉਹੀ ਬਿਆਨ ਲੈਣੇ। ਉਹ ਜਦੋਂ ਠੀਕ ਹੋ ਗਿਆ ਹੋਸ਼ 'ਚ, ਉਹ ਜਿਹੜੇ ਬਿਆਨ ਦੇ ਰਿਹਾ ਉਹ ਕੋਈ ਮਾਇਨੇ ਨਹੀਂ ਰੱਖਦੇ ਇਹਨਾਂ ਲਈ। ਠੀਕ ਹੈ, ਇਹ ਐਸਐਚਓ ਵਿਕ ਗਿਆ ਵਾ। ਠੀਕ ਹੈ, ਉਹ ਚੋਰੀ ਦਾ ਸਮਾਨ ਉਹ ਕਬਾੜੀਆ ਵੇਚਦਾ ਵਾ ਦੀਨਾਨਾਥ, ਇਹ ਉਹਦੇ ਨਾਲ ਆ ਇਹ। ਠੀਕ ਆ, ਹਜ਼ਾਰਾਂ ਚ ਵਿਕ ਗਿਆ, ਇਹਨੇ ਕਰੋੜਾਂ ਦੀ ਜ਼ਿੰਦਗੀ ਖਰਾਬ ਕਰਤੀ, ਘਰ ਰੋਲ ਤੇ ਇਹਨੇ।
ਲੜਾਈ ਦਾ
ਲੜਾਈ ਦਾ ਕਾਰਨ ਭਾਈ ਕੁਝ ਵੀ ਨਹੀਂ ਸੀ। ਬਾਅਦ ਦੀਨਾਨਾਥ ਨੇ ਆਪਣੀ ਰੰਜਿਸ਼ ਕੱਢਣੀ ਸੀ ਇਹਦੇ ਨਾਲ। ਠੀਕ ਆ, ਕੋਈ ਕੁਝ ਸਮੇਂ ਪਹਿਲਾਂ ਉਹਦੀ ਕੋਈ ਬਹਿਸ ਹੋਈ ਹੈ।
ਮਾਰਦਾ ਕੋਈ ਵਜ੍ਹਾ ਹੁੰਦੀ ਆ ਉਹਨਾਂ ਨੇ।
ਗੋਲੀ ਕਦੋਂ ਵੱਜੀ ਸੀ ਤੇ ਡੈਥ ਕਦੋਂ ਹੋਈ?
ਭਾਜੀ ਇਸ ਦੀ ਗੱਲ ਕਿ ਜਿਹੜੀ ਉਹ ਕੁੜੀ ਆ, ਉਹ ਵੀ ਭਈਆਂ ਦੀ ਕੁੜੀ ਹੈ, ਠੀਕ ਹੈ ਨਾ?
ਗੋਲੀ ਬਾਰਾਂ ਤਰੀਕ ਨੂੰ।
ਇਹਨਾਂ ਦੀ ਆਪਸ ਚ ਕੋਈ ਹੋਏਗੀ ਵੀ ਸਾਡੀ ਕੁੜੀ ਨੂੰ ਕੋਈ ਕੋਈ ਇਹਨਾਂ ਦਾ ਆਪਸ ਚ ਕੁੜੀ ਮੁੰਡੇ ਦਾ ਚੱਕਰ ਸੀ, ਠੀਕ ਹੈ ਨਾ? ਉਹਨੇ ਖੁਦ ਦੀਨਾਨਾਥ ਨੇ ਕਿਹਾ ਸੀ ਕਿ ਮੈਂ ਤੇਰੇ ਗੋਲੀ ਮਰਵਾਉਂਗਾ। ਹਾਂਜੀ, ਮਰਵਾਤੀ, ਖੁਦ ਲੜਿਆ, ਕਹਿੰਦਾ ਤੂੰ ਤੂੰ ਪੰਗਾ ਲੈ ਰਿਹਾ ਜੇ ਨਾ ਉਹਨਾਂ ਤੇਰੇ ਹੁਣ ਮੈਂ ਗੋਲੀ ਮਰਵਾਉਂਗਾ। ਮਨਕੀਰਤ ਮਨਕੀਰਤ ਮਨਕਰਨ ਨੇ ਖੁਦ ਕਿਹਾ, ਲੈ ਦੀਨਾਨਾਥ ਨਾਲ ਹੋਰ ਪੰਗਾ, ਖੁਦ ਕਿਹਾ ਉਸ ਮੁੰਡੇ ਨੇ, ਠੀਕ ਹੈ ਨਾ? ਉਹਦੇ ਗੋਲੀ ਮਾਰ ਦਿੱਤੀ।
ਦੀਨਾਨਾਥ ਹੈਗਾ ਜੀ ਕਿੰਗ ਪਿਨ ਇਹਨਾਂ ਦਾ।
ਅੱਛਾ, ਲੜਕੀ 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 ਵਾਲਾ ਮਾਮਲਾ ਕੀ ਕੀ ਹੈ ਮਾਮਲਾ ਕੀ ਹੈ?
ਹਾਂਜੀ। ਇਹਨਾਂ ਦੀ ਆਪਸ ਚ ਫਰੈਂਡਸ਼ਿਪ ਸੀ।
ਕਿਹੜੇ?
ਉਹ ਕੁੜੀ ਨੇ ਖੁਦ ਵੀ ਕਿਹਾ।
ਜਿਹਦੇ ਜਿਹਦੀ
ਹਾਂਜੀ, ਉਹ ਕੁੜੀ ਦੀ ਚੈਟ ਹੈ, ਫੋਟੋਆਂ ਹੈ, ਸਾਰਾ ਕੁਝ ਹੈ ਉਹਦੇ ਮੁੰਡੇ ਦੇ।
ਦੀਨਾਨਾਥ ਦਾ ਕੀ ਰੋਲ ਆ?
ਦੀਨਾਨਾਥ ਕੀ ਉਹ ਭਈਏ ਭਈਏ ਆਪਸ ਚ ਹੈ।
ਫੜੇ ਗਏ ਮਨਕਰਨ ਤੇ ਮਨਕਰਨ ਦਾ ਮੁੰਡਾ ਇਹ ਅੱਠ
ਪੰਜ ਵਜੇ ਤੱਕ ਸਮਾਂ ਦਿੱਤਾ ਗਿਆ ਸੀਗਾ ਕਿ ਮੁਕੱਦਮੇ ਦੇ ਜਿਹੜੇ ਜਿਹੜੇ ਨਾਮ ਸੀਗੇ ਨੇ ਉਹ ਅਸੀਂ
ਅਰੈਸਟ ਜਿਹੜੇ ਕਰਨ ਲਈ ਉਹਨਾਂ ਨੂੰ ਅਸੀਂ ਇਹਨਾਂ ਦੇ ਨਾਲ ਹੀ ਜਿਹੜਾ ਇੱਕ ਅ, ਕੋਸ਼ਿਸ਼ ਕੀਤੀ ਆ ਵੀ ਅਰੈਸਟ ਕਰਨ ਦੀ, ਪਰ ਉਹ ਜਿਹੜਾ ਫਿਰ ਵੀ ਜਿਹੜਾ ਉਹ ਗਲੀਆਂ ਦੇ ਵਿੱਚ ਜਿਹੜਾ ਉਹ ਦੌੜ ਗਿਆ ਸੀਗਾ, ਸਾਡੇ ਕਾਬੂ ਨਹੀਂ ਆਇਆ। ਕੱਲ ਵੀ ਇੱਕ ਕੋਸ਼ਿਸ਼ ਕਾਫੀ ਕੀਤੀ ਆ ਸੰਤੋਖਪੁਰੇ ਇਧਰ ਚਗਿੱਟੀ ਵਾਲੀ ਸਾਈਡ ਜਿਹੜਾ ਉਹ ਮੈਂ ਆਪ ਖੁਦ ਜਿਹੜਾ ਉਹ ਰੇਡ ਕਰਨ ਗਿਆ ਸੀਗਾ।
ਪਰਿਵਾਰ ਕਹਿ ਰਿਹਾ ਕਿ ਪਰਚੇ ਦੇ ਵਿੱਚ ਪ੍ਰਧਾਨ ਦਾ ਨਾਮ ਨਹੀਂ ਨਾਲ ਐਡ ਕਰ ਰਿਹਾ, ਅਸੀਂ ਲਿਖਾਇਆ ਬਾਈ ਨੇ।
ਪ੍ਰਧਾਨ ਦਾ ਨਾਮ ਜਿਹੜਾ ਪਹਿਲਾਂ ਜਿਹੜਾ ਆ ਉਹ ਜਿਹੜਾ ਉਹਨਾਂ ਨੇ ਬਿਆਨ ਦਰਜ ਕਰਾਇਆ ਸੀ ਉਹਦੇ ਵਿੱਚ ਨਹੀਂ ਹੈ। ਇਹਨਾਂ ਨੇ ਕੱਲ ਜਿਹੜਾ ਸਾਨੂੰ ਦੱਸ ਰਹੇ ਆ ਉਹਦੇ ਵਿੱਚ ਕੋਈ ਪੁਖਤਾ ਸਬੂਤ, ਕੋਈ ਸੀਸੀ ਫੁਟੇਜ ਨਹੀਂ ਹੈ, ਕੋਈ ਟੈਕਨੀਕਲ ਜਿਹੜਾ ਸਾਡੇ ਕੋਲ ਅਜੇ ਤੱਕ ਤੱਥ ਸਾਹਮਣੇ ਨਹੀਂ ਆ ਰਿਹਾ। ਪਰ ਜੇਕਰ ਕੋਈ ਆਫਟਰ ਇਨਕੁਆਇਰੀ ਤੱਥ ਸਾਹਮਣੇ ਆਣਗੇ, ਅਸੀਂ ਜ਼ਰੂਰ ਉਹਨਾਂ ਨੂੰ ਕਰਾਂਗੇ। ਇਹ ਬਾਰਾਂ ਸੱਤ ਪੱਚੀ ਨੂੰ ਜਿਹੜਾ ਆ ਕਮਲ ਵਿਹਾਰ ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜੀ ਆ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਇੱਕ ਅ, ਮਨੀਸ਼ ਨਾਮ ਦਾ ਲੜਕਾ ਜਿਹੜਾ ਆ ਉਹ ਜ਼ਖਮੀ ਹੋਇਆ ਸੀਗਾ, ਜੋ ਅਸੀਂ ਅ, ਜਿਹੜਾ ਆ ਉਹਦੇ ਬ੍ਰਦਰ ਦੇ ਤੇ ਬਾਅਦ ਵਿੱਚ ਉਹਦੇ ਜਿਹੜੇ ਮਨੀਸ਼ ਦੇ ਵੀ ਡਾਕਟਰ ਦੀ ਰਾਏ ਲੈ ਕੇ ਜਿਹੜੇ ਬਿਆਨ ਕਲਮਬੰਦ ਕੀਤੇ ਸੀਗੇ ਤੇ ਕੇਸ ਰਜਿਸਟਰ ਜਿਹੜਾ ਆ ਅਸੀਂ ਕਰ ਦਿੱਤਾ ਸੀਗਾ ਤਿੰਨ ਸੌ ਸੱਤ ਆਈਪੀਸੀ ਦੇ ਤਹਿਤ, ਇੱਕ ਸੌ ਨੌ ਬੀਐਨਐਸ ਦੇ ਤਹਿਤ। ਤੇ ਉਹਦੇ ਵਿੱਚ ਦੋ ਅ, ਵਿਅਕਤੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਕੇਸ ਇਹਨਾਂ ਨੇ ਦਰਜ ਕਰਵਾਇਆ ਸੀਗਾ, ਇੱਕ ਮਨਕਰਨ ਦੇ ਨਾਂ ਤੇ ਤੇ ਇੱਕ ਅ, ਰਾਜੇ ਦੇ ਨਾਂ ਤੇ, ਜਿਹਦੇ ਵਿੱਚ ਰਾਜੇ ਨੂੰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਕੇ ਜੁਡੀਸ਼ੀਅਲ ਭੇਜ ਦਿੱਤਾ ਆ। ਮਨਕਰਨ ਦੀ ਜਿਹੜੀ ਆ ਉਹ ਅਸੀਂ ਫੜਨ ਦੇ ਜਿਹੜੇ ਉਪਰਾਲੇ ਕਰ ਲਏ।
ਕੱਲ ਮਿਤੀ ਤਿੰਨ ਅੱਠ ਨੂੰ ਜਿਹੜਾ ਆ ਉਹ ਅਮ, ਲੜਕੇ ਦੀ ਜਿਹੜੀ ਉਹ ਡੈਥ ਹੋ ਗਈ ਤੇ ਜਿਹਦਾ ਵਿੱਚ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਹੈ ਤੇ ਉਹ ਅਸੀਂ ਅਮ, ਉਹਦੇ ਬ੍ਰਦਰ ਦੇ ਬਿਆਨਾਂ ਦੇ ਉੱਤੇ ਕਰਨ ਦੇ ਉਹਨੇ ਆ ਕੇ ਇਤਲਾਹ ਦਿੱਤੀ ਤੇ ਇੱਕ ਸੌ ਤਿੰਨ ਬੀਐਨਐਸਐਸ, ਤਿੰਨ ਸੌ ਦੋ ਆਈਪੀਸੀ ਦਾ ਜਾਣੀ ਕਿ ਵਾਧਾ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੋਸਟਮਾਰਟਮ ਜਿਹੜਾ ਆ ਉਹ ਸਿਵਲ ਹਸਪਤਾਲ ਤੋਂ ਕਰਵਾਤਾ।
ਇਹਦੇ ਵਿੱਚ ਕੀ ਪਤਾ ਲੱਗਾ ਕਿ ਗੋਲੀ ਉਹਦੇ ਪੇਟ ਦੇ ਵਿੱਚ ਲੱਗੀ ਸੀ ਜਾਂ ਲੱਤ ਦੇ ਵਿੱਚ ਲੱਗੀ ਸੀ?
ਗੋਲੀ ਮਿਲ ਕੇ ਉਹਦੇ ਪੇਟ ਦੀ ਹੈ, ਪੇਟ 'ਚ ਲੱਗੀ ਹੈਗੀ ਹੈ, ਉਹ ਡਾਕਟਰ ਰਿਪੋਰਟ ਦੇ ਮੁਤਾਬਕ।
ਪਰਿਵਾਰ ਦਾ ਕੇਸ ਕਿੰਨੇ ਕੋ ਅਰੈਸਟ ਹੋ ਚੁੱਕੇ ਨੇ ਤੇ ਪਰਿਵਾਰ ਦੀ ਕੀ ਮੰਗ ਹੈ ਕਿ ਕੋਈ ਧਰਨਾ ਲਾ?
ਇਹਦੇ ਵਿੱਚ ਜਿਹੜਾ ਬਾਈ ਨੇਮ ਕੇਸ ਦਰਜ ਸੀਗਾ, ਦੋ ਬੰਦਿਆਂ ਦੇ ਖਿਲਾਫ ਸੀ। ਉਹਦੇ ਵਿੱਚ ਜਿਹੜਾ ਇੱਕ ਅਰੈਸਟ ਹੋ ਚੁੱਕਾ ਹੈ ਤੇ ਇੱਕ ਜਿਹੜਾ ਮਨਕਰਨ ਹੈ, ਜਿਹਨੇ ਗੋਲੀ ਚਲਾਈ ਹੈ, ਉਹ ਜਿਹੜਾ ਹੈ ਭਗੌੜਾ ਹੈ, ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਉਪਰਾਲੇ ਕਰ ਰਹੇ ਹਾਂ।
ਪਰਿਵਾਰ ਦੀ ਕੀ ਮੰਗ ਹੈ?
ਇਕੱਲੇ ਇਕੱਲੇ ਮੈਂਬਰ ਵੱਲੋਂ ਐਲੀਗੇਸ਼ਨ ਲਗਾ ਰਹੇ ਨੇ ਥੋੜੀ ਜਿਹੇ, ਕਿਸ ਤਰ੍ਹਾਂ ਦੇ ਤੁਸੀਂ?
ਦੇਖੋ, ਉਹਨਾਂ ਦਾ ਅਹ, ਕਿਸੇ ਤੇ ਆਰੋਪ ਆਰੋਪ ਲਾਉਣਾ ਉਹਨਾਂ ਦਾ ਅਧਿਕਾਰ ਹੈਗਾ ਆ। ਅਸੀਂ ਜਿਹੜਾ ਅਕੋਰਡਿੰਗ ਟੂ ਲਾ, ਕਾਨੂੰਨ ਦੇ ਮੁਤਾਬਕ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਟਾਈਮ ਟੂ ਟਾਈਮ ਜਿਹੜੇ ਆ ਉਹ ਕਰ ਰਹੇ ਹਾਂ। ਤੇ ਇਹ ਕੱਲ ਜਿਹੜਾ ਆ ਇਹ ਅਹ, ਲੜਕੇ ਦਾ ਚਾਚਾ ਜਿਹੜਾ ਵਿਸ਼ਾਲ ਚੀਕੂ ਹੈਗਾ, ਇਹ ਬਾਰਾਂ ਤਰੀਕ ਤੋਂ ਲੈ ਕੇ ਤੇ ਤਿੰਨ ਤਰੀਕ ਤੱਕ ਜਿਹੜਾ ਕਦੇ ਵੀ ਸਾਡੇ ਕੋਲ ਨਹੀਂ ਆਇਆ। ਕੱਲ ਇਹਨੇ ਆ ਕੇ ਕਿਹਾ ਜੀ ਜੀ ਵੀ ਉਹ ਜੀ ਅਹ, ਇੱਕ ਕੋਈ ਦੀਨਾਨਾਥ ਤੇ ਇੱਕ ਹੋਰ ਦੋ ਤਿੰਨ ਬੰਦਿਆਂ ਦੇ ਨਾਲ ਆ ਵੀ ਉਹਨਾਂ ਦੇ ਕਹਿਣ ਤੇ ਗੋਲੀ ਜਿਹੜੀ ਆ ਉਹ ਚਲਾਈ ਗਈ ਹੈ। ਇਹਨਾਂ ਨੂੰ ਇਹ ਐਡਵਾਈਸ ਕੀਤਾ ਵੀ ਜੇਕਰ ਅ, ਤੁਸੀਂ ਕੋਈ ਐਪਲੀਕੇਸ਼ਨ ਮੂਵ ਕਰਦੇ ਹੋ, ਜੇਕਰ ਆਫਟਰ ਇਨਕੁਆਇਰੀ ਜੇਕਰ ਕੋਈ ਉਹਨਾਂ ਦੇ ਖਿਲਾਫ ਕੋਈ ਅ, ਪੁਖਤਾ ਸਬੂਤ ਸਾਹਮਣੇ ਆਣਗੇ ਤੇ ਉਹਨਾਂ ਨੂੰ ਜ਼ਰੂਰ ਜਿਹੜਾ ਅਸੀਂ ਐਡ ਕਰਾਂਗੇ।
ਬਿਆਨਾਂ ਦੇ ਵਿੱਚ ਕਿੰਨੇ ਆਰੋਪੀਆਂ ਦੇ ਨਾਮ ਅਰੈਸਟ ਹੋਏ?
ਦੋ ਵਿਅਕਤੀਆਂ ਦੇ ਨਾਂ ਲਿਖੇ। ਦੋ ਵਿਅਕਤੀਆਂ ਦੇ ਖਿਲਾਫ ਜਿਹੜਾ
ਕੋਈ ਦੀਨਾਨਾਥ ਵਗੈਰਾ ਨਜ਼ਰ ਆਏ ਸੀ ਜਿਨ੍ਹਾਂ ਦਾ ਆਰੋਪ ਲਗਾ ਰਹੇ ਨੇ?
ਦੀਨਾਨਾਥ ਜੀ ਜਿਹੜਾ ਫੁਟੇਜ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ।
ਇਹਦੇ ਵਿੱਚ ਰਾਜੇ ਨੂੰ ਜਦੋਂ ਤੁਸੀਂ ਅਰੈਸਟ ਕੀਤਾ ਸੀ, ਉਹਨੇ ਪੁੱਛਗਿੱਛ ਦੇ ਵਿੱਚ ਕੀ ਦੱਸਿਆ ਕਿ ਗੋਲੀ ਚਲਾਉਣ ਦਾ ਕਾਰਨ ਕੀ ਸੀ?
ਔਰ ਰਾਜੇ ਨੇ ਤੇ ਦੱਸਿਆ ਵੀ ਗੋਲੀ ਜਿਹੜੀ ਆ ਉਹ ਮੈਂ ਨਾਲ ਜ਼ਰੂਰ ਗਿਆ ਆ ਤੇ ਗੋਲੀ ਜਿਹੜੀ ਆ ਉਹ ਮਨਕਰਨ ਨੇ ਚਲਾਈ।
ਇਸ ਵਿੱਚ ਕਿੰਨੀ ਕੁ ਸੱਚਾਈ ਹੈ ਜਿਹੜਾ ਅਹ, ਪਰਿਜਨ ਕਹਿ ਰਹੇ, ਘਰ ਦੇ ਪਰਿਵਾਰਕ ਮੈਂਬਰ ਕਹਿ ਰਹੇ ਕਿ ਬਿਆਨ ਮਰਨ ਤੋਂ ਪਹਿਲੇ ਜਿਹੜੇ ਬਿਆਨ ਦਿੱਤੇ ਸੀ, ਉਹ ਬਿਆਨਾਂ ਦੇ ਆਧਾਰ ਤੇ ਕਾਰਵਾਈ ਨੇ ਬਿਆਨ ਚੇਂਜ ਕੀਤੇ?
ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਡਾਕਟਰ ਸਾਹਿਬ ਦੀ ਰਾਏ ਲੈ ਕੇ ਬਿਆਨ ਦਰਜ ਕੀਤੇ ਸੀਗੇ, ਉਹਨਾਂ ਬਿਆਨਾਂ ਦੇ ਉੱਤੇ ਹੀ ਕਾਰਵਾਈ ਕੀਤੀ ਆ। ਔਰ ਜਿਹੜੇ ਸਟਾਰਟਿੰਗ ਜਿਹੜੇ ਉਹਦੇ ਭਰਾ ਦੇ ਬਿਆਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਸੀ, ਉਹਦੇ ਉਹ ਵੀ ਉਹ ਜਿਹੜੇ ਆ ਉਹ ਅ, ਇਹਨਾਂ ਦੇ ਦ- ਬਿਆਨਾਂ ਦੇ ਆਧਾਰ ਤੇ ਜਿਹੜਾ ਕਾਰਵਾਈ ਕੀਤੀ ਗਈ ਆ।